ਇਹ ਜਾਣਕਾਰੀ ਉਹਨਾਂ ਲਈ ਹੈ ਜਿਨ੍ਹਾਂ ਦਾ ਜੀਰੋ ਬੈਲੈਂਸ ਅਕਾਊਂਟ ਬੈਂਕ ਦੇ ਵਿੱਚ ਖੁੱਲਿਆ ਹੋਇਆ ਹੈ। ਤਾਂ ਹੁਣ R B I ਨੇ ਨਵੇਂ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ ਤੇ ਇਹ ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਹੇ ਨੇ ਜ਼ੀਰੋ ਬੈਂਕ ਬੈਲੈਂਸ ਅਕਾਊਂਟ ਵਾਲਿਆਂ ਲਈ। ਹਾਲਾਂਕਿ ਇਹ ਬੈਂਕਾਂ ਦੇ ਸਾਰੇ ਵੀ ਹੈ, ਉਹ ਇਹਨਾਂ ਨਿਯਮਾਂ ਨੂੰ ਪਹਿਲਾਂ ਵੀ ਅਪਣਾ ਸਕਦੇ ਹੈ। ਹੁਣ ਕਿਹੜੇ ਨਿਯਮ ਬਦਲਣ ਜਾ ਰਹੇ ਨੇ, ਇਹਦੇ ਵਿੱਚ ਹੋਊਗਾ ਕੀ? ਅਸਲ ਦੇ ਵਿੱਚ ਬੇਸਿਕ ਸੇਵਿੰਗਸ ਬੈਂਕ ਡਿਪਾਜ਼ਿਟ, ਜਿਹਨੂੰ B S B D ਕਿਹਾ ਜਾਂਦਾ ਹੈ, ਇਹਦੇ ਵਿੱਚ R B I ਦੇ ਵੱਲੋਂ ਬਦਲਾਅ ਜਿਹੜਾ ਕੀਤੇ ਜਾ ਰਹੇ ਨਿਯਮਾਂ ਦੇ ਵਿੱਚ। ਬੈਂਕਾਂ ਨੂੰ ਸੱਤ ਦਿਨ ਦਾ ਸਮਾਂ ਦਿੱਤਾ ਗਿਆ ਹੈ ਕਿ ਇਹ ਨਿਯਮ ਜਿਹੜੇ ਲਾਗੂ ਹੋਣੇ ਚਾਹੀਦੇ ਹੈ। ਤਾਂ ਇਹਨਾਂ ਦੇ ਵਿੱਚ ਆ ਕੀ ਗਿਆ? ਅਨਲਿਮਟਿਡ ਡਿਪਾਜ਼ਿਟ ਸਭ ਤੋਂ ਪਹਿਲਾਂ ਇਹ ਆ ਗਿਆ। ਇਸ ਤੋਂ ਬਾਅਦ ਆ ਗਿਆ ਬਿਨਾਂ ਕਿਸੇ ਰਿਨਿਵਲ ਫੀਸ ਦੇ ਫ੍ਰੀ A T M ਜਾਂ ਫਿਰ ਡੈਬਿਟ ਕਾਰਡ ਦੀ ਵਰਤੋਂ ਕਰਨਾ। ਫਿਰ ਆ ਗਿਆ ਪ੍ਰਤੀ ਸਾਲ ਘੱਟੋ ਘੱਟ ਪੱਚੀ ਪੰਨਿਆਂ ਦੀ ਮੁਫਤ ਚੈੱਕਬੁੱਕ। ਫਿਰ ਆ ਗਿਆ ਇੰਟਰਨੈਟ ਅਤੇ ਮੋਬਾਈਲ ਬੈਂਕਿੰਗ ਅਤੇ ਇੱਕ ਪਾਸਬੁੱਕ ਜਾਂ ਫਿਰ ਮਾਸਿਕ ਸਟੇਟਮੈਂਟ, ਇਹ ਇਹਦੇ ਵਿੱਚ ਸ਼ਾਮਲ ਨੇ। ਤਾਂ ਇਹ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਨਿਯਮ ਲਾਗੂ ਹੋਣ ਜਾ ਰਹੀ ਹੈ। ਸੌਖੇ ਤਰੀਕੇ ਨਾਲ ਤੁਹਾਨੂੰ ਇਹ ਨਿਯਮ ਹੋਰ ਦੱਸ ਦਿੰਦੇ ਆ। ਤਾਂ ਹੁਣ ਇਹਦੇ ਵਿੱਚ ਬੈਂਕਾਂ ਨੂੰ ਹੈ ਜਿਹੜਾ ਹਰ ਮਹੀਨੇ ਘੱਟੋ ਘੱਟ ਚਾਰ ਵਾਰ ਮੁਫਤ ਪੈਸੇ ਕਢਵਾਉਣ ਦੀ ਇਜਾਜ਼ਤ ਦੇਣੀ ਪੈਣੀ ਹੈ, ਜਿਹਦੇ ਵਿੱਚ ਉਹਨਾਂ ਦੇ ਆਪਣੇ A T M ਅਤੇ ਹੋਰ ਬੈਂਕਾਂ ਦੇ ਲੈਣ ਦੇਣ ਸ਼ਾਮਲ ਹੋਣਗੇ। ਇਹ ਨਵੇਂ ਨਿਯਮ ਤਹਿਤ ਹੈ ਜਿਹੜਾ U P I, I M P S, N E F T ਅਤੇ R T G S ਇਹਨੂੰ, ਜਿਹਨੂੰ ਆਪਾਂ ਕਹਿੰਦੇ ਹਾਂ ਡਿਜੀਟਲ ਭੁਗਤਾਨ, ਆਨਲਾਈਨ ਆਪਾਂ ਪੈਸਿਆਂ ਦਾ ਲੈਣ ਦੇਣ ਕਰਦੇ ਹਾਂ, ਇਹ ਸਾਰੇ ਉਹ ਪਲੇਟਫਾਰਮ ਆ ਗਏ। ਤਾਂ ਇਹਦੇ ਵਿੱਚ ਜਦੋਂ ਤੁਸੀਂ ਪੈਸਿਆਂ ਦਾ ਲੈਣ ਦੇਣ ਕਰੋਗੇ ਤਾਂ ਇਹਨੂੰ ਪੈਸੇ ਕਢਵਾਉਣ ਦੇ ਵਿੱਚ ਨਹੀਂ ਗਿਣਿਆ ਜਾਊਗਾ। ਜੋ ਆਪਾਂ ਨੂੰ ਚਾਰ ਵਾਰ ਮੁਫਤ ਪੈਸੇ ਕਢਵਾਉਣੇ ਆ, ਇਹ ਉਹਨਾਂ ਦੇ ਵਿੱਚ ਨਹੀਂ ਗਿਣਿਆ ਜਾਊਗਾ ਜੋ ਆਪਾਂ ਆਨਲਾਈਨ ਕਢਵਾਉਣੇ ਆ। ਤਾਂ ਇਹਦਾ ਸਾਫ਼ ਮਤਲਬ ਇਹ ਹੋ ਗਿਆ ਕਿ ਉਪਭੋਗਤਾ ਨੂੰ ਇਹਨਾਂ ਡਿਜੀਟਲ ਲੈਣ ਦੇਣ ਲਈ ਵੱਖਰੇ ਤੌਰ ਤੇ ਕੋਈ ਵੀ ਖਰਚਾ ਜਿਹੜਾ ਹੁਣ ਨਹੀਂ ਦੇਣਾ ਪਵੇਗਾ। ਤਾਂ R B I ਨੇ ਆਪਣੇ ਰਿਸਪੌਂਸਿਬਲ ਬਿਜ਼ਨਸ ਕੰਡਕਟ ਡਾਇਰੈਕਸ਼ਨਸ ਦੋ ਹਜ਼ਾਰ ਪੱਚੀ ਨੂੰ ਅਪਡੇਟ ਕਰਨ ਲਈ ਨਵੇਂ ਇਹ ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਨੇ। ਇਹ ਬੈਂਕਾਂ ਦੁਆਰਾ ਪੇਸ਼ ਕੀਤੇ ਜਾਂਦੇ ਬੇਸਿਕ ਸੇਵਿੰਗਸ ਬੈਂਕ ਡਿਪਾਜ਼ਿਟ, ਜਿਹਨੂੰ ਸ਼ਾਰਟ ਦੇ ਵਿੱਚ B S B D ਕਿਹਾ ਜਾਂਦਾ ਹੈ, ਖਾਤਿਆਂ ਲਈ ਢਾਂਚੇ ਨੂੰ ਅਧਿਕਾਰਤ ਤੌਰ ਤੇ ਜਿਹੜਾ ਬਦਲਣ ਜਾ ਰਿਹਾ ਹੈ। ਤਾਂ ਹੁਣ ਇਹਦੇ ਵਿੱਚ ਸਾਫ਼-ਸਾਫ਼ ਹੋ ਕੀ ਜਾਊਗਾ? ਮਹੀਨੇ ਦੇ ਵਿੱਚ ਘੱਟੋ ਘੱਟ ਚਾਰ ਵਾਰ ਪੈਸੇ ਕਢਵਾਉਣ ਲਈ ਤੁਹਾਨੂੰ ਕੋਈ ਵੀ ਚਾਰਜ ਜਿਹੜਾ ਉਹ ਨਹੀਂ ਲੱਗਣਾ। ਕਾਰਡ ਸਵਾਈਪ ਆ ਗਿਆ, ਜਿਹਦੇ ਵਿੱਚ N E F T, R T G S, U P I, I M P S, ਇਹ ਜਿਹੜੇ ਆਪਾਂ ਡਿਜੀਟਲ ਭੁਗਤਾਨ ਕਰਦੇ ਇਹਨਾਂ ਰਾਹੀਂ, ਤਾਂ ਤਾਂ ਚਾਰ ਸਮੇਂ ਦੀ ਸੀਮਾ ਦੇ ਵਿੱਚ ਇਹਨਾਂ ਨੂੰ ਨਹੀਂ ਗਿਣਿਆ ਜਾਣਾ। ਇਸ ਤੋਂ ਬਾਅਦ ਪ੍ਰਤੀ ਸਾਲ ਘੱਟੋ ਘੱਟ ਪੱਚੀ ਪੰਨਿਆਂ ਵਾਲੀ ਪਾਸਬੁੱਕ, ਮੁਫਤ ਇੰਟਰਨੈਟ, ਮੋਬਾਈਲ ਬੈਂਕਿੰਗ ਅਤੇ ਮੁਫਤ ਪਾਸਬੁੱਕ ਜਾਂ ਫਿਰ ਮਾਸਿਕ ਜਿਹੜੀ ਸਟੇਟਮੈਂਟ ਹੁੰਦੀ ਆਪਣੀ, ਉਹ ਵੀ ਉਪਲਬਧ ਹੋਊਗੀ। ਇਸ ਤੋਂ ਇਲਾਵਾ A T M ਅਤੇ ਡੈਬਿਟ ਕਾਰਡ ਬਿਨਾਂ ਕਿਸੇ ਸਾਲਾਨਾ ਫੀਸ ਦੇ ਪ੍ਰਦਾਨ ਕੀਤੇ ਜਾਣਗੇ। ਤਾਂ R B I ਦੇ ਵੱਲੋਂ ਬੈਂਕਾਂ ਨੂੰ ਇਹ ਨਿਰਦੇਸ਼ ਜਾਰੀ ਕੀਤੇ ਗਏ ਹੈ। ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣੇ ਹੈ। ਹਾਂ, ਬੈਂਕਾਂ ਇਹਨਾਂ ਨੂੰ ਪਹਿਲਾਂ ਵੀ ਅਪਣਾ ਸਕਦੀਆਂ ਨੇ, ਇਹ R B I ਨੇ ਕਿਹਾ। ਤਾਂ ਇਹ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਈ ਹੈ ਜਿਨ੍ਹਾਂ ਨੇ ਜੀਰੋ ਬੈਲੈਂਸ ਬੈਂਕ ਅਕਾਊਂਟ ਖੁਲਵਾਇਆ ਹੋਇਆ। ਜਾਣਕਾਰੀ ਨੂੰ ਸ਼ੇਅਰ ਕਰ ਦਿਓ। ਹੋਰ ਇਸੇ ਤਰ੍ਹਾਂ ਤੁਹਾਨੂੰ ਜਾਣਕਾਰੀ ਮਿਲਦੀ ਰਹੇ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।